ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਰਣ ਸਿੰਘ ਵਾਲਾ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਰੀਦਕੋਟ ਤੇ ਤਹਿਸੀਲ ਜੈਤੋ ਹੈ ਜੀ। ਜਿਹੜੇ ਘਰ ਚੋਂ ਦੋਸਤੋ ਅੱਜ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜੀ, ਇੱਥੇ ਦੋਸਤੋ ਵਪਾਰ ਤੌਰ ਤੇ ਵਿਕਰੀ ਵਾਸਤੇ ਝੋਟੀਆਂ ਆਉਂਦੀਆਂ ਜ਼ਿਆਦਾਤਰ। ਦੋਸਤੋ ਮੁਰ੍ਹਾ ਨਸਲ ਤੇ ਕੰਮ ਕਰਦਾ ਬਾਈ, ਹਰਿਆਣੇ ਦੇ ਵਿੱਚੋਂ ਪਸ਼ੂ ਲਿਆ ਕੇ ਤੇ ਆਪਣੇ ਪੰਜਾਬ ਦੇ ਵਿੱਚ ਸੇਲ ਕਰਦਾ। ਪਿੱਛੇ ਜੇ ਕਾਫੀ ਇਸ ਘਰ ਦੇ ਵਿੱਚੋਂ ਦੋਸਤੋ ਦੋ ਤਿੰਨ ਵੀਡੀਓ ਤੁਹਾਨੂੰ ਦਿਖਾਤੀਆਂ, ਬਹੁਤ ਸੋਹਣੀਆਂ ਸੋਹਣੀਆਂ ਝੋਟੀਆਂ ਇੱਥੇ ਵਿਕਰੀ ਵਾਸਤੇ ਬਾਈ ਕੋਲੇ ਆਉਂਦੀਆਂ, ਠੀਕ ਹੈ। ਤੇ ਅੱਜ ਵੀ ਦੋਸਤੋ ਟੋਟਲ ਚਾਰ ਨਗ ਤੁਹਾਨੂੰ ਦਿਖਾਉਣੇ ਆ, ਜਿਹਦੇ ਵਿੱਚ ਤਿੰਨ ਝੋਟੀਆਂ ਇੱਧਰਲੇ ਪਾਸੇ ਮੋਹਰਾ ਨਸਲ ਦੇ ਵਿੱਚ ਖੜੀਆਂ, ਇਹਨਾਂ ਤੋਂ ਇਲਾਵਾ ਇੱਕ ਦੋਸਤੋ ਨੀਲੀ ਨੀਲੀ ਰਾਵੀ ਨਸਲ ਦੇ ਵਿੱਚ ਆ, ਠੀਕ ਹੈ। ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਕੱਲੀ ਕੱਲੀ ਝੋਟੀ ਨੂੰ ਤੋੜ ਕੇ ਦੇਖਾਂਗੇ। ਦੋ ਇਹਨਾਂ ਦੇ ਵਿੱਚ ਦੋਸਤੋ ਇਹ ਵੱਡੀਆਂ ਝੋਟੀਆਂ ਬਿਲਕੁਲ ਤਿਆਰ ਆ ਜੀ, ਤੁਸੀਂ ਘਰੇ ਲੈ ਜਾ ਕੇ ਇਹਨਾਂ ਨੂੰ ਹੁਣ ਜਦੋਂ ਵੀ ਇਹ ਹੀਟ ਦੇ ਵਿੱਚ ਆਉਣ ਤਾਂ ਤੁਸੀਂ ਵਧੀਆ ਸੀਮਨ ਲਵਾ ਕੇ ਇਹਨਾਂ ਨੂੰ ਗੱਭਣ ਕਰ ਸਕਦੇ ਹੋ। ਦੋ ਇਹਨਾਂ ਦੇ ਵਿੱਚ ਝੋਟੀਆਂ ਦੋਸਤੋ ਤਾਰਾਂ ਕਰਦੀਆਂ ਵੀ ਪਈਆਂ, ਤੁਸੀਂ ਹੁਣ ਤੋਂ ਹੀ ਇਹਨਾਂ ਨੂੰ ਵਧੀਆ ਸੀਮਨ ਲਵਾ ਕੇ ਦੋਸਤੋ ਗੱਭਣਾ ਕਰ ਸਕਦੇ ਹੋ। ਬਾਕੀ ਸਾਰੀ ਗੱਲਬਾਤ ਬਾਈ ਨਾਲ ਹੀ ਕਰਾਂਗੇ ਤੇ ਵੈਸੇ ਝੋਟੀਆਂ ਸਾਫ਼ ਸੁਥਰੀਆਂ ਹੋਣਗੀਆਂ, ਤੁਹਾਡੀ ਰੂਹ ਖੁਸ਼ ਹੋ ਜਾਊਗੀ ਦੇਖ ਕੇ। ਬਾਕੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਨਾਮ ਦੱਸਿਓ।
ਨਾਮ ਬਾਈ ਮੇਰਾ ਸੇਵਕ ਆ ਜੀ, ਪਿੰਡ ਰਾਮ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ।
ਠੀਕ ਹੈ। ਅੱਛਾ, ਪਸ਼ੂ ਫਿਰ ਆਪਣੇ ਕੋਲੇ ਹਰਿਆਣੇ ਦੇ ਵਿੱਚੋਂ ਆਉਂਦੇ ਹਨਾ?
ਹਾਂਜੀ ਹਾਂ, ਆਪਾਂ ਸਾਰਾ ਮਾਲ ਉਧਰੋਂ ਹੀ ਲੈ ਕੇ ਆਉਂਦੇ ਹਾਂ ਜੀ।
ਠੀਕ ਹੈ। ਤਿੰਨ ਤਾਂ ਹਾਂ ਠੀਕ ਹੈ।
ਜੇ ਕੋਈ ਇਧਰੋਂ ਚੰਗੀ ਝੋਟੀ ਮਿਲੇ ਤੇ ਤਾਂ ਲਈਦੀ ਹੈ ਜੀ। ਹਾਂਜੀ
ਤੇ ਇਹ ਜੇ ਤਿੰਨੇ ਜਾਨਵਰ ਹਰਿਆਣੇ ਹਰਿਆਣੇ ਦੇ ਹੀ ਹੈ?
ਹਾਂ ਹਾਂ ਬਾਈ, ਹਾਂ ਹਰਿਆਣੇ ਦੇ।
ਠੀਕ ਹੈ। ਤੇ ਉਹ ਤਾਂ ਆਪਣੀ ਪੰਜਾਬ ਵਾਲੀ ਹੈ ਨਾ?
ਹਾਂ, ਉਹ ਉਹ ਪਰਲੀ ਝੋਟੀ ਦਾ ਬਾਈ ਆਪਣੇ ਕੋਲੇ ਵੀਡੀਓ ਵੀ ਹੈਗੀ ਆ, ਫਾਰਮ ਦੀ ਆ ਉਹ।
ਅੱਛਾ ਠੀਕ ਹੈ।
ਹਾਂ
ਤੇ ਉਹ ਨੀਲੀ ਰਾਵੀ ਤਾਂ ਆਪਣੇ ਪੰਜਾਬ ਦੀ ਹੈ ਨਾ?
ਹਾਂ, ਉਹ ਇੱਧਰ।
ਚਲ ਆ ਜਾ ਉੱਥੋਂ ਹੀ ਸ਼ੁਰੂ ਕਰੀਏ ਯਾਰ, ਉਹ ਛੋਟੀ ਆ ਸਾਰਿਆਂ ਨਾਲੋਂ ਹਨਾ ਨੀਲੀ ਰਾਵੀ।
ਹਾਂਜੀ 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 ਹਾਂਜੀ।
ਕਿੰਨੇ ਟਾਈਮ ਦੀ ਹੋਊਗੀ ਬਾਈ ਇਹ?
ਇਹ ਬਈ ਹੋਊਗੀ ਪੌਣੇ ਕੁ ਦੋ ਸਾਲ ਦੀ, ਬਹੁਤ ਚੰਗੀ ਮੱਝ ਦੀ ਕੱਟੀ ਹੈਗੀ।
ਅੱਛਾ ਠੀਕ ਹੈ।
ਬਾਕੀ ਥਾਂ ਤੁਹਾਨੂੰ ਪਹਿਲਾਂ ਹੀ ਦਿਖਾ ਦਿਓ ਤੁਸੀਂ, ਆ ਜਾਓ।
ਅੱਛਾ, ਪਤਾ ਕੁਛ ਦੁੱਧ ਵਗੈਰਾ ਮਾਂ ਦਾ ਇਹਨਾਂ ਦਾ?
ਦੁੱਧ ਬਈ ਇਹਦਾ ਦੱਸਦੇ ਸੀਗੇ, ਉਹ ਕਹਿੰਦੇ ਪੰਦਰਾਂ ਕਿਲੋ ਦੋ ਸੌ ਗ੍ਰਾਮ ਦੁੱਧ ਇਹਦੀ ਮਾਂ ਦੇ। ਹਾਂ, ਥਾਂ ਤੁਹਾਨੂੰ ਬਹੁਤ ਚੰਗਾ ਲੱਗਿਆ ਹੋਇਆ।
ਅੱਛਾ ਲੋ ਦੋਸਤੋ, ਥਾਣ ਥੂਣ ਕਰਮ ਵਾਲੀ ਦੇ ਬੜੇ ਸੋਹਣੇ ਆ। ਖੋਲ ਖਾ ਮਾੜੀ ਜੀ ਨੂੰ ਤੋੜ ਕੇ ਦੇਖੀਏ। ਦੋਸਤੋ ਬਿਲਕੁਲ ਜਾਇਜ਼ ਜੀ ਮਾਰਕਿੰਗ, ਚਾਰੇ ਪੈਰਾਂ ਤੇ ਮਾਰਕਿੰਗ ਤੇ ਅੱਖਾਂ ਦੇ ਵਿੱਚ ਨਿਸ਼ਾਨ। ਆਲੂ ਦੋਸਤੋ ਚੈੱਕ ਕਰ ਲਓ। ਵੀਡੀਓ 'ਚ ਦੋਸਤੋ ਸ਼ਾਇਦ ਤੁਹਾਨੂੰ ਨਾ ਦਿਸੇ, ਪਰ ਅੱਖੀਂ ਆ ਕੇ ਜਦੋਂ ਤੁਸੀਂ ਦੇਖੋਗੇ ਤਾਂ ਅੱਖਾਂ ਦੇ ਵਿੱਚ ਮਾੜੇ ਮਾੜੇ ਨਿਸ਼ਾਨ ਹੈਗੇ ਆ। ਸਿੰਗ ਦੋਸਤੋ ਕੁੰਡਿਆਂ ਦੀ ਹੈ, ਕਾਫੀ ਸਿੰਗ ਇਹਨੇ ਗਲਾਈ ਦੇ ਵਿੱਚ ਕਰ ਲਿਆ। ਪੌਣੇ ਇੱਕ ਦੋ ਸਾਲ ਬਾਈ ਉਮਰ ਦੱਸਦਾ, ਉਮਰ ਦੇ ਹਿਸਾਬ ਨਾਲ ਸੋਹਣਾ ਢਾਂਚਾ, ਚੰਗੀ ਸੰਭੀ ਆ ਤੇ ਰਾਜੀ ਵੀ ਕੱਟੀ ਬਹੁਤ ਹੈ, ਠੀਕ ਹੈ। ਵੈਸੇ ਬਰੀਕੀਆਂ ਦੇ ਵਿੱਚ ਵੀ ਕੱਟੀ ਚੰਗੀ ਹੈ ਇਹ, ਤੇ ਹੋਰ ਤੁਸੀਂ ਹੋਰ ਚਾਰ ਪੰਜ ਮਹੀਨੇ ਦੀ ਸੇਵਾ ਕਰੋਗੇ ਤਾਂ ਦੋਸਤੋ ਇਹ ਝੋਟੀ ਆਸ ਵੀ ਲੱਗ ਜਾਣੀ। ਅੱਛਾ, ਖੀਰੀ ਹੋਊਗੀ ਹਜੇ?
ਹਾਂ ਹਾਂ ਬਈ, ਖੀਰੀਆਂ ਸਾਰੀਆਂ ਝੋਟੀਆਂ ਖੀਰੀਆਂ, ਚਾਰ ਚਾਰ ਹੀ ਥਣ ਸਾਰੀਆਂ ਦੇ।
ਅੱਛਾ, ਸਾਰੀਆਂ ਝੋਟੀਆਂ ਖੀਰੀਆਂ, ਠੀਕ ਹੈ। ਲੋ ਦੋਸਤੋ ਚੈੱਕ ਕਰੋ ਜੀ ਇਸ ਕੱਟੀ ਦੀ ਤੋਰ, ਠੀਕ ਹੈ।
ਹਾਂਜੀ,
ਬਹੁਤ ਸੋਹਣੇ ਢਾਂਚੇ ਦੇ ਵਿੱਚ ਇਹ ਪਹਿਲੇ ਨੰਬਰ ਤੇ ਤੁਹਾਨੂੰ ਨੀਲੀ ਰਾਵੀ ਨਸਲ ਦੀ ਝੋਟੀ ਦਿਖਾ ਰਿਹਾ, ਠੀਕ ਹੈ। ਪੌਣੇ ਦੋ ਸਾਲ ਉਮਰ ਹੈ ਤੇ ਰੇਟ ਦੱਸਦੀ ਇਹਦਾ ਕੀ ਹੈ?
ਰੇਟ ਇਹਦਾ ਦੇ ਦਾਂਗੇ ਆਪਾਂ ਪੈਂਤੀ ਹਜ਼ਾਰ ਦੀ ਦੇ ਦਾਂਗੇ ਬਈ, ਮੁੱਲ ਤਾਂ ਭਲਾ ਛੱਤੀ ਕਰ ਲਈਏ, ਪੈਂਤੀ ਦੇ ਦਾਂਗੇ।
ਅੱਛਾ, ਪੈਂਤੀ ਹਜ਼ਾਰ ਦੀ, ਠੀਕ ਹੈ।
ਹਾਂ, ਬਾਕੀ ਥੋੜਾ ਬਹੁਤਾ ਮਾਨ ਤਾਨ ਜ਼ਰੂਰ ਸਾਰੀਆਂ ਚ।
ਨਹੀਂ ਨਹੀਂ ਬਿਲਕੁਲ ਜ਼ਰੂਰ ਚਾਹੀਦਾ ਮਾਣ ਤਾਣ, ਵੀਰ ਭੈਣ ਭਰਾ ਕਿਰਾਇਆ ਲਾ ਕੇ ਦੂਰੋਂ ਆਉਂਦੇ ਆ, ਉਹਨਾਂ ਦਾ ਮਾਣ ਤਾਣ ਫੁੱਲ ਕਰਦੀ।
ਹਾਂ ਹਾਂਜੀ
ਤੇ ਪੈਂਤੀ ਹਜ਼ਾਰ ਰੁਪਏ ਦੋਸਤੋ ਡਿਮਾਂਡ ਵੀਰ ਨੇ ਕੀਤੀ ਆ, ਮੌਕੇ ਦੇ ਉੱਤੇ ਲੈਸ ਹੋ ਜਾਊਗਾ ਜਿਹੜੇ ਵੀਰ ਭਰਾ ਨੇ ਖਰੀਦਦਾਰੀ ਕਰਨੀ ਆ। ਇਹ ਤੁਹਾਨੂੰ ਪਹਿਲੇ ਨੰਬਰ ਤੇ ਝੋਟੀ ਦਿਖਾਤੀ ਆ ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਥਣ ਝੋਲੀ ਕੱਟੀ ਦੀ ਕਰਮ ਵਾਲੀ ਦੀ ਬੜੀ ਸੋਹਣੀ ਹੈ, ਚਾਰੇ ਥਣ ਨਿਖੜਵੇ ਹੋਣਗੇ, ਥਣ ਦਾ ਸਾਈਜ਼ ਬਿਲਕੁਲ ਬਰਾਬਰ ਦਾ ਹੋਊਗਾ। ਤੇ ਇਹ ਵੈਸੇ ਇਸ ਘਰ ਦੇ ਵਿੱਚੋਂ ਜਿੰਨੀਆਂ ਵੀ ਆਪਾਂ ਵੀਡੀਓ ਤੇ ਬਣਾਈਆਂ ਤੇ ਹਮੇਸ਼ਾ ਹੀ ਤੁਹਾਨੂੰ ਪਸ਼ੂ ਇੱਥੋਂ ਸਾਫ਼ ਸੁਥਰਾ ਹੀ ਦਿਖਾਇਆ।
ਬਈ, ਮੈਨੂੰ ਤਾਂ ਨਾ ਆਪ ਨੂੰ ਸ਼ੌਂਕ ਆ ਵੀ ਚੰਗਾ ਪਸ਼ੂ ਦਾ, ਐ ਨਹੀਂ ਵਪਾਰ ਤਾਂ ਕਰਦੇ ਆ ਆਪਾਂ ਜ਼ਰੂਰ, ਪਰ ਮਾੜਾ ਜਾਨੀ ਜਾਨਵਰ ਦਾ ਆਪਾਂ ਨੂੰ ਸ਼ੌਂਕ ਹੀ ਹੈ ਨਹੀਂ।
ਹਾਂਜੀ, ਨਹੀਂ ਨਹੀਂ ਬਿਲਕੁਲ ਮਾੜਾ ਅੱਗੇ ਨਾ ਤਾਂ ਲੈਣਾ ਚਾਹੀਦਾ ਤੇ ਨਾ ਹੀ ਗਾਹਾਂ ਦੇਣਾ ਚਾਹੀਦਾ, ਕਿਉਂਕਿ ਅਗਲੇ ਨੇ ਵੀ ਮਿਹਨਤ ਕਰਨੀ ਹੁੰਦੀ ਹੈ, ਪੈਸਾ, ਹਾਂ ਪੈਸਾ ਤੁਹਾਨੂੰ ਪਤਾ ਹੀ ਵੀ ਅੱਜ ਦੇ ਟਾਈਮ ਦੇ ਵਿੱਚ ਬਹੁਤ ਔਖਾ ਬਣਦਾ।
ਹਾਂ ਹਾਂ ਹਾਂਜੀ ਹਾਂ, ਬਹੁਤ ਔਖਾ ਬਾਈ, ਬਹੁਤ ਔਖਾ ਵਾ।
ਹਾਂਜੀ, ਤੇ ਅੱਛਾ ਇਹਨਾਂ ਦੇ ਵਿੱਚ ਇੱਧਰਲੇ ਪਾਸੇ ਇਹ ਸਭ ਤੋਂ ਵੱਡੀ ਝੋਟੀ ਲੱਗਦੀ ਹੈ ਮੈਨੂੰ, ਹਨਾ?
ਹਾਂ, ਇਹ ਵੀ ਵੱਡੀ ਆ ਬਾਈ ਝੋਟੀ, ਆ ਵੀ ਬਹੁਤ ਵੱਡੀ ਹੈਗੀ।
ਹਾਂ, ਕਿੰਨੇ ਟਾਈਮ ਦੀ ਹੋਊਗੀ ਇੱਧਰ ਦੀ ਇਹ?
ਇਹ ਸਵਾ ਦੋ ਸਾਲ ਦੀ ਆ ਬਾਈ।
ਸਵਾ ਦੋ। ਖੀਰੀ ਆ ਇਹ ਜੀ?
ਹਾਂਜੀ ਹਾਂ, ਖੀਰੀ ਖੀਰੀ।
ਠੀਕ ਹੈ, ਖੋਲ ਇਹਨੂੰ,
ਤੇ ਥਣ ਸੁਣ ਇਹਦੇ ਵੀ ਪਹਿਲਾਂ ਹੀ ਦਿਖਾ ਦੋ, ਫੇਰ ਕਈ ਵਾਰ ਡਰ ਜਾਣ ਬਾਹਲੀ ਚੰਗੀ।
ਲਿਆ ਵੇਖ ਲਈਏ ਥਾਂ। ਇਹ ਆਪਣੀ ਗੱਲ ਹੋਈ ਵੀ ਤਾਰ ਤਾਰਾਂ ਕਰਦੀਆਂ ਪਈਆਂ ਦੋਵੇਂ।
ਹਾਂ, ਇਹ ਝੋਟੀ ਇੱਕ ਤਾਰਾਂ ਕਰਦੀ, ਇੱਕ ਉਹ ਪਰਲੀ ਝੋਟੀ ਆ ਨਾਲ ਵਾਲੀ।
ਅੱਛਾ, ਨਾਲ ਦੀ, ਠੀਕ ਹੈ, ਖੋਲ ਖਾਂ ਇਹਨੂੰ ਮਾੜੀ ਜੀ ਤੋਰੀਏ। ਦੋਸਤੋ ਵਜਨ ਵਜੂਦ ਝੋਟੀ ਦਾ ਚੰਗਾ, ਠੀਕ ਹੈ ਜੀ। ਹੁਣ ਜਦੋਂ ਵੀ ਇਹ ਦੋਸਤੋ ਤਾਰਾਂ ਤਾਂ ਵੈਸੇ ਕਰਦੀ ਪਈ ਹੈ, ਜੇ ਹੀਟ ਨਾ ਆਂਗੀ ਤਾਂ ਕੀ ਕਹਿਣਾ। ਅਗਲੀ ਜਦੋਂ ਵੀ ਇਹ ਹੀਟ ਦੇ ਵਿੱਚ ਆਵੇ ਤਾਂ ਤੁਸੀਂ ਵਧੀਆ ਸੀਮਨ ਲਵਾ ਸਕਦੇ ਹੋ। ਵੈਸੇ ਬਿਲਕੁਲ ਤਿਆਰ ਆ ਝੋਟੀ ਸੀਮਨ ਲੈਣ ਲਈ।
ਬਈ ਆਪਾਂ ਤਾਂ ਨਹੀਂ ਨਾ ਲਵਾਉਂਦੇ, ਅਗਲੇ ਨੇ ਆਪਦੀ ਮਰਜ਼ੀ ਨਾਲ ਲਵਾਉਣਾ ਹੁੰਦਾ ਹਨਾ, ਆਪਾਂ ਐਵੇਂ ਲਵਾ ਦਈਏ ਹੋਰ ਅਗਲੇ ਨੇ ਕੋਈ ਹੋਰ ਲਵਾਉਣਾ।
ਨਹੀਂ ਨਹੀਂ ਬਿਲਕੁਲ ਬਿਲਕੁਲ। ਹਾਂ, ਇਹ ਆ ਲਓ ਦੋਸਤੋ ਪੁੜੇ ਪੜੇ ਚੈੱਕ ਕਰੋ ਜੀ ਕਰਮਾਂ ਵਾਲੀ ਦੇ, ਕਿੱਡੀ ਮਗਰੋਂ ਇਹ ਚੌੜੀ ਆ ਝੋਟੀ, ਠੀਕ ਹੈ।
ਇਹ ਝੋਟੀ ਆ, ਨਗੀਨਾ ਹੀ ਆ ਬਈ। ਹਾਂ,
ਇਹ ਆ ਲਓ ਦੋਸਤੋ ਤੋਰ ਚੈੱਕ ਕਰ ਲਓ, ਤੋਰ ਦੇ ਥੋੜੀ ਜਿਹੀ ਲੰਬੀ ਤੋਰ ਦੇ ਹੈ।
ਬਾਹਲੇ ਠੰਡੇ ਸੁਭਾਅ ਦੀ ਆ ਬਈ, ਸੁਭਾਅ ਵਾਲੇ ਠੰਡੇ ਦੀ ਆ।
ਹਾਂ, ਲੂਤ ਲੂਤ ਜੀ ਨਹੀਂ ਕਰਦੀ ਹਨਾ, ਠੀਕ
ਨਾ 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 ਨਾ, ਇਹ ਜਿੱਥੇ ਖਿਲਾਰ ਦੇ ਜਾਵੇ ਕਹਿੰਨੂੰ ਉੱਥੇ ਖੜਨ ਵਾਲੀ ਚੀਜ਼ ਹੀ ਆ।
ਠੀਕ ਹੈ।
ਚੰਗੀ ਦਿਖਾ ਦੇ ਜਮਾਂ।
ਹਾਂ, ਸਿੰਗ ਦੋਸਤੋ ਬਿਲਕੁਲ ਕੁੰਡਿਆਂ ਦੀ ਹੈ, ਦੰਦਾਂ ਤੋਂ ਖੀਰੀ ਹੈ।
ਹਾਂ,
ਬਾਕੀ ਬਰੀਕੀਆਂ ਦੋਸਤੋ ਝੋਟੀ ਦੀਆਂ ਚੈੱਕ ਕਰੋ, ਠੀਕ ਹੈ। ਐਨ ਬਿਲਕੁਲ ਬਲੈਕ ਰੰਗ ਤੇ ਧੌਣ ਦੀ ਲੰਬਾਈ ਤੇ ਮੂੰਹ ਦੀ ਲੰਬਾਈ ਕਰਮ ਵਾਲੀ ਦੀ ਬੜੀ ਚੰਗੀ ਹੈ, ਠੀਕ ਹੈ। ਥਣ ਚਾਰੇ ਨਿਖੜਵੇ ਆ, ਵੈਸੇ ਹੀਟ ਦੇ ਵਿੱਚ ਹੈਗੀ ਆ, ਬਾਈ ਕਹਿੰਦਾ ਵੀ ਤਾਰਾਂ ਕਰਦੀ ਪਈ ਆ। ਹੁਣ ਜਦੋਂ ਵੀ ਅੱਗੇ ਹੀਟ ਦੇ ਵਿੱਚ ਆਵੇ ਤਾਂ ਤੁਸੀਂ ਇਹਨੂੰ ਸੀਮਨ ਲਵਾ ਕੇ ਦੋਸਤੋ ਗੱਬਣ ਕਰ ਸਕਦੇ ਹੋ। ਤੇ ਰੇਟ ਦੱਸਦੀ ਪਈ ਇਹਦਾ
ਰੇਟ ਇਹਦਾ ਬਈ ਮੁੱਲ ਤਾਂ ਬਵੰਜਾ ਦਾ, ਅੜਤਾਲੀ ਹਜ਼ਾਰ ਦੀ ਦੇ ਦਾਂਗੇ।
ਅੜਤਾਲੀ ਹਜ਼ਾਰ ਦੀ, ਠੀਕ ਹੈ ਦੋਸਤੋ ਅੜਤਾਲੀ ਹਜ਼ਾਰ ਇਸ ਝੋਟੀ ਦਾ ਰੇਟ ਹੈ।
ਹਾਂਜੀ ਹਾਂ,
ਮੌਕੇ ਦੇ ਉੱਤੇ ਇਹਦੇ ਵਿੱਚੋਂ ਵੀ ਅੜਤਾਲੀ ਹਜ਼ਾਰ ਚੋਂ ਵੀ ਲੈਸ ਹੋ ਕੇ ਬਾਈ ਹੁਣੀ ਥੋੜਾ ਘਣਾ ਮਾਣ ਤਾਣ ਕਰ ਦੇਣਗੇ, ਠੀਕ ਹੈ। ਇਹ ਦੋਸਤੋ ਦੂਜੇ ਨੰਬਰ ਤੇ ਝੋਟੀ ਤੁਹਾਨੂੰ ਦਿਖਾਈ ਹੈ। ਅੱਛਾ, ਜਿਹੜੀ ਤੀਜੇ ਨੰਬਰ ਤੇ ਝੋਟੀ ਹੈ ਆਪਣੇ ਕੋਲੇ ਕਿੰਨੇ ਟਾਈਮ ਦੀ?
ਇਹ ਵੀ ਇਹ ਇਹ ਵੀ ਬਈ ਦੋ ਤੋਂ ਉੱਤੇ ਸਵਾ ਕੁ ਦੋ ਦੇ ਨੇੜੇ ਹੀ ਆਈ।
ਅੱਛਾ, ਖੋਲ ਖਾਂ ਇਹਨੂੰ ਵੀ।
ਹਾਂ,
ਖੀਰੀ ਹੋਊਗੀ ਅਜੇ ਵੀ?
ਹਾਂ ਹਾਂ ਖੀਰੀ ਬਈ ਖੀਰੀ।
ਠੀਕ ਹੈ ਦੋਸਤੋ, ਇਹ ਵੀ ਝੋਟੀ ਸੀਮਨ ਲੈਣ ਲਈ ਬਿਲਕੁਲ ਤਿਆਰ ਆ।
ਹਾਂ ਖੜ ਜੇ
ਵੈਸੇ ਤਾਰਾਂ ਕਰਦੀ ਪਈ ਆ ਬਾਈ ਕਹਿੰਦਾ, ਠੀਕ ਹੈ। ਬਿਲਕੁਲ ਹੀ ਛੋਟੇ ਸਿੰਗ ਦੀ ਹੋਊਗੀ। ਵੈਸੇ ਢਾਂਚਾ ਇਸ ਝੋਟੀ ਦਾ ਸਾਰਾ ਹੀ ਮੁਰਾ ਨਸਲ ਵਾਲਾ, ਪੂਛ ਥੋੜੀ ਜਿਹੀ ਜ਼ਿਆਦੇ ਵਾਈਟ ਆ ਤੇ ਸਿਰ 'ਚ ਚਾਰ ਕਵਾਲ, ਥੋੜਾ ਜਿਹਾ ਛੋਟਾ ਜਿਹਾ ਬਾਲ ਆ, ਉਹ ਤੁਹਾਨੂੰ ਮੈਂ ਦਿਖਾ ਦਿੰਦਾ।
ਬਾਲੀ ਵੱਡੀ ਬਈ ਮੱਝ ਦੀ ਝੋਟੀ ਆ ਇਹਦਾ, ਰੇਲ ਗੱਡੀ ਦੇ ਡੱਬੇ ਜਿੱਡੀ ਆ। ਦਿਖਾਓ ਬਾਹਰ ਕੱਢ ਕੇ ਇਹਦਾ।
ਅੱਛਾ ਅੱਛਾ, ਇਹਨਾਂ ਦੇ ਸੀਮਨ ਸੂਮਨ ਵੀ ਪਤਾ ਕਿਹੜੇ ਦੀਆਂ ਇਹ ਆ?
ਨਹੀਂ ਸੀਮਨ ਬਈ ਅਗਲੇ ਨੇ ਦੱਸਿਆ ਤਾਂ ਸੀ, ਪਰ ਆਏ ਆ ਵੀ ਆਪਾਂ ਕਿਹੜਾ ਟੀਕਾ ਉਹਨਾਂ ਨੇ ਦਿੱਤਾ ਆਪਾਂ ਨੂੰ।
ਨਹੀਂ ਨਹੀਂ, ਬਿਲਕੁਲ ਇਹ ਵੀ ਜ਼ਰੂਰੀ ਹੈ।
ਪਰ ਚੰਗੀਆਂ ਮੱਝਾਂ ਦੀਆਂ ਹੁਣ ਦੇਖ ਲਓ ਤੁਸੀਂ ਆਪ ਹੀ ਹਨਾ,
ਹੂੰ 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 ਇਹ ਆ ਲਓ ਦੋਸਤੋ, ਝੋਟੀ ਚੈੱਕ ਕਰੋ ਜੀ, ਠੀਕ ਹੈ।
ਵੀਹ ਵੀਹ ਬਾਈ ਬਾਈ ਕਿਲੋ ਵਾਲੀਆਂ ਮੱਝਾਂ ਦੀਆਂ ਕੱਟੀਆਂ, ਇਹ ਕਿਹੜਾ ਕੋਈ।
ਸਵਾ ਕੁ ਦੋ ਸਾਲ ਬਾਈ ਉਮਰ ਦੱਸਦਾ, ਸੋਹਣੇ ਢਾਂਚੇ ਦੇ ਵਿੱਚ ਚੰਗੀ ਸਵੀ ਝੋਟੀ ਇਹ ਤੁਹਾਨੂੰ ਦਿਖਾ ਰਿਹਾ।
ਹਾਂ
ਬਾਕੀ ਵੇਲ ਦੇਖੋ ਤੇ ਕੱਦ ਕਾਠ ਇਸ ਝੋਟੀ ਦਾ ਦੇਖੋ, ਠੀਕ ਹੈ।
ਬਹੁਤ ਵੱਡੀ ਵੇਲ ਆ, ਦਿਖਾਓ ਦਿਖਾਓ ਕਿੱਡੀ ਮੂੰਹ ਮਾਸ।
ਹੁਣ ਜਦੋਂ ਵੀ ਇਹ ਦੋਸਤੋ ਹੀਟ ਦੇ ਵਿੱਚ ਆਵੇ ਤਾਂ ਤੁਸੀਂ ਸੀਮਨ ਲਵਾ ਦਿਓ।
ਹਾਂ ਸਿੰਗੀ ਸੁੰਗੀ ਦੀ ਦਿਖਾਓ।
ਵੈਸੇ ਬਿਲਕੁਲ ਇਹ ਝੋਟੀ ਤਿਆਰ ਆ ਸੀਮਨ ਲੈਣ।
ਇਹ ਜੇ ਬਈ ਨਗੀਨੇ ਦਾ ਕਿਤੇ ਕਿਤੇ ਹੀ ਮਿਲਦੇ ਆ, ਇਹ ਜੇ ਨਗੀਨੇ ਦਾ ਕੋਈ ਮਜਬੂਰੀ ਵਾਲਾ ਬੰਦਾ ਹੀ ਵੇਚਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਆ ਜਾ ਪੁੱਤ,
ਇੰਨੀ ਸਾਂਭਣੀ ਝੋਟੀ ਬਹੁਤ ਔਖੀ ਹੈ, ਐਡੀ ਰਾਜੀ ਕਰਕੇ ਵੇਚਣੀ। ਤੇ ਰੇਟ ਇਹਦਾ ਬਈ?
ਆ ਜਾ ਪੁੱਤ। ਰੇਟ ਇਹਦਾ ਬਈ ਪਚਵੰਜਾ ਜੀ, ਤਰਵੰਜਾ ਹਜ਼ਾਰ ਦੀ ਦੇ ਦਾਂਗੇ।
ਅੱਛਾ ਦੋਸਤੋ, ਤਰਵੰਜਾ ਹਜ਼ਾਰ ਰੇਟ ਕੀਤਾ ਬਾਈ ਨੇ, ਠੀਕ ਹੈ। ਵਿੱਚੋਂ ਮੌਕੇ ਦੇ ਉੱਤੇ ਮਾਨਤਾਨ ਹੋ ਜੂਗਾ, ਠੀਕ ਹੈ ਜੀ। ਇਹ ਝੋਟੀ ਬੜੀ ਸੋਹਣੀ ਹੈ ਇਹ, ਬਾਕੀ ਸਾਰੀ ਤੁਹਾਨੂੰ ਦਿਖਾਤੀ ਹੈ। ਸਿੰਗ ਸੁੰਗ ਐਨ ਬਿਲਕੁਲ ਛੋਟਿਆਂ ਦੀ ਹੈ, ਦੰਦਾਂ ਤੋਂ ਖੀਰੀ ਹੋਊਗੀ। ਸਵਾ ਕੁ ਦੋ ਸਾਲ, ਹਾਂ ਸਵਾ ਕੁ ਦੋ ਸਾਲ ਬਾਈ ਉਮਰ ਦੱਸਦਾ, ਸੋਹਣੇ ਢਾਂਚੇ ਦੇ ਵਿੱਚ ਆ, ਤਰਵੰਜਾ ਹਜ਼ਾਰ ਰੇਟ, ਵਿੱਚੋਂ ਦੋਸਤੋ ਮੌਕੇ ਦੇ ਉੱਤੇ ਮਾਨਤਾਨ ਹੋ ਜਾਊਗਾ।
ਖੀਰੀ ਖੀਰੀ ਆ ਬਈ, ਖੀਰੀ ਆ। ਆ ਮਾੜਾ ਜਿਹਾ ਦਿਖਾ, ਆ ਜਾਓ ਇਧਰ ਨੂੰ ਦੇਖ ਲਗੇ ਜੇ ਦਿਖਾ ਦੇ ਦਾ ਵੈਸੇ ਤਾਂ।
ਤੇ ਆ ਲਓ ਦੋਸਤੋ ਝੋਟੀ ਖੀਰੀ, ਇਹ ਵੀ ਖੀਰੀ ਹੈ ਨਾ ਕੱਟੀ, ਠੀਕ ਹੈ।
ਹਾਂਜੀ ਹਾਂ,
ਵੈਸੇ ਇੱਥੇ ਮੈਂ ਪਹਿਲਾਂ ਹੀ ਕਹਿ ਕੇ ਹਟਿਆ ਵੀ ਸਾਫ ਸੁਥਰੇ ਪਸ਼ੂ ਹੁੰਦੇ ਆ। ਦੋ ਤਿੰਨੇ ਚਾਰੇ ਝੋਟੀਆਂ ਇਹ ਖੀਰੀਆਂ ਹੋਗੀਆਂ। ਖੋਲਿਆ ਬਾਈ ਇਹਨੂੰ ਵੀ, ਇਹ ਵੀ ਖੋਲੇ ਮਾੜੀ ਜੀ। ਇਹ ਆਪਾਂ ਡੈਰੀ ਚੋਂ ਖਰੀਦੀ ਹੈ?
ਇਹ ਬਈ ਫਾਰਮ ਚੋਂ।
ਫਾਰਮ ਚੋਂ।
ਹਾਂ ਇਹਦੀ ਵੀਡੀਓ ਆਪਣੇ ਕੋਲੇ ਹੈਗੀ ਆ, ਕਈ ਵਾਰੀ ਅਗਲਾ ਆਣਾ ਕਹੀ ਜਾਵੇ ਇਹ ਕਹੀ ਜਾਂਦਾ।
ਹੂੰ
ਇਹ ਵੀ ਬਹੁਤ ਵੱਡੀ ਮੱਝ ਦੀ ਜਾਂ ਉਮਰ ਇਹ ਕੁਛ ਵੀ ਨਹੀਂ, ਬਹੁਤ ਵੱਡੀ ਮੱਝ ਬਾਨਾ ਨੇ ਤਾਂ ਬਹੁਤ ਬਈ।
ਹਾਂ, ਹਾਂ ਝੋਲੀ ਚੰਗੀ ਆ ਤੇ ਰਾਜੀ ਚੰਗੀ ਹੈ ਹਨਾ, ਸੰਵੀ ਸੁਵੀ।
ਫਾਰਮ ਚ ਤਾਂ ਤੁਹਾਨੂੰ ਪਤਾ ਫਿਰ ਪਤਾ ਨਹੀਂ ਕੀ ਕੁਛ ਇਹਨਾਂ ਨੇ ਖਾਧਾ ਵਿਚਾਰੀਆਂ ਨੇ।
ਹਾਂਜੀ। ਅੱਛਾ, ਇਹ ਕਿੰਨੇ ਕੁ ਟਾਈਮ ਦੀ ਹੋ ਗਈ ਇਹ?
ਇਹ ਡੇਢ ਪੌਣੇ ਕੁ ਦੋ ਸਾਲ ਦੀ ਆ ਬਈ।
ਅੱਛਾ ਠੀਕ,
ਹਾਂ ਉਹਦਾ ਨਾ ਫਾਰਮ ਮੁੰਡੇ ਬਾਹਰ ਉੱਠ ਕੇ ਭਈਏ ਰੱਖੇ ਸੀ, ਤੁਹਾਨੂੰ ਪਤਾ ਭਈਏ ਭੂਈਏ ਕਿੱਥੇ ਖੜਦੇ ਆ, ਤੇ ਉਹ ਬਜ਼ੁਰਗ ਰਹਿ ਗਿਆ, ਕਹਿੰਦਾ ਯਾਰ ਦਫਾ ਕਰ, ਕਹਿੰਦਾ ਐਵੇਂ ਮੱਥਾ ਮਾਰੀ ਜਾਂਦੇ ਆ।
ਹਾਂ ਅੱਛਾ ਅੱਛਾ ਡੇ ਅੱਛਾ ਡੇਢ ਸਾਲ ਉਮਰ।
ਇੱਕ ਮੱਝ ਇਹਦੀ ਮਾਂ ਰੱਖ ਲਈ ਉਹਨਾਂ ਨੇ। ਹਾਂ ਡੇਢ ਲਾ ਲਓ ਬਸ, ਪੌਣੇ ਦੋ ਲਾ ਲਓ। ਬੱਚਾ ਇਹਦਾ ਹਜੇ ਬਹੁਤ ਕੁਛ ਕਰਨਾ ਇਹਨੇ ਤਾਂ।
ਹਾਂ, ਸਿੰਗਾ ਸੁੰਗਾ ਤੋਂ ਹੀ ਪਤਾ ਲੱਗਦਾ ਹਜੇ ਕੱਟੀ ਦਾ ਬਿਲਕੁਲ ਛੋਟੀ ਉਮਰ ਹੈ, ਬੜੀ ਰਾਜੀ ਇਹ ਕੱਟੀ, ਚੰਗੇ ਕੱਦ ਕ।
ਹਾਂ ਰੱਖੀ ਦਾ ਸ਼ੌਕ ਨਹੀਂ ਸੀ ਉਹਨਾਂ ਨੇ, ਤੇ ਫਿਰ ਉਹ ਕਹਿੰਦੇ ਵੀ ਹੁਣ ਮੱਝ ਇਹਦੀ ਮਾਂ ਸੂਣ ਵਾਲੀ ਆ, ਤੇ ਉਹ ਕਹਿੰਦੇ ਚੱਲ ਉਹਦਾ ਬੱਚਾ ਰੱਖ ਲਾਂਗੇ।
ਅੱਛਾ ਅੱਛਾ ਠੀਕ ਹੈ। ਅੱਛਾ, ਪਤਾ ਕੁਛ ਕਿੰਨਾ ਕੁ ਦੁੱਧ ਹੋਊਗਾ ਇਹਦੀ ਮਾਂ ਦਾ?
ਹਾਂ ਕੱਟੀ ਵਾਲਾ ਹੀ ਸੀ। ਇਹਦਾ ਇਹਦਾ ਬਾਈ ਕਿਲੋ ਤਿੰਨ ਸੌ ਗ੍ਰਾਮ ਇਹਦੀ ਮਾਂ ਦਾ ਦੁੱਧ ਸੀ।
ਅੱਛਾ, ਇਹ ਚੰਗੀ, ਠੀਕ ਠੀਕ, ਬਿਲਕੁਲ ਛੋਟੇ ਸਿੰਗ ਦੀ ਹੈ, ਮੰਨ ਕੇ ਚਲੋ ਡੇਢ ਪੌਣੇ ਦੋ ਸਾਲ ਇੱਥੇ ਕਿਤੇ ਦੋਸਤੋ ਉਮਰ ਹੋਊਗੀ।
ਹਾਂ ਸ਼ੌਕ ਨਾਲ ਹੀ ਰੱਖੀ ਵੀ ਸੀਗੀ ਉਹਨਾਂ ਦੀ ਫਾਰਮ 'ਚ ਇਹ। ਹਾਂ
ਬੜੇ ਸੋਹਣੇ ਢਾਂਚੇ ਦੇ ਵਿੱਚ ਇਹ ਝੋਟੀ ਤੁਹਾਨੂੰ ਦਿਖਾ ਰਿਹਾ, ਠੀਕ ਹੈ, ਬਿਲਕੁਲ ਹੀ ਛੋਟੀ ਉਮਰ ਦੀ ਹੈ।
ਉਹਦੀ
ਲੈ ਆ ਬਾਈ ਮੋੜ ਦਿਆ। ਵੈਸੇ ਖਰੀਦਣਾ ਨਾ ਖਰੀਦਣਾ ਇੱਕ ਵੱਖਰੀ ਗੱਲ ਆ, ਬਾਕੀ ਇੱਥੋਂ ਦੀਆਂ ਝੋਟੀਆਂ ਦੇਖ ਕੇ ਤੁਹਾਡੀ ਰੂਹ ਖੁਸ਼ ਹੋਣੀ ਹੈ, ਮਨ ਖੁਸ਼ ਹੋਊਗਾ। ਇਦਾਂ ਦੀਆਂ ਝੋਟੀਆਂ ਇਸ ਵੀਰ ਕੋਲੇ ਆਉਂਦੀਆਂ ਤੇ ਇਹ ਝੋਟੀਆਂ ਤਿੰਨੇ ਚਾਰੇ ਤੁਹਾਨੂੰ ਬੜੀਆਂ ਕਮਾਲ ਦੀਆਂ ਦਿਖਾਈਆਂ। ਅੱਛਾ, ਇਹਦਾ ਰੇਟ ਬਾਈ?
ਰੇਟ ਇਹਦਾ ਵੀ ਬਈ ਪਚਵੰਜਾ ਬਵੰਜਾ ਹਜ਼ਾਰ ਦੀ ਦੇ ਦਾਂਗੇ।
ਅੱਛਾ, ਬਵੰਜਾ ਹਜ਼ਾਰ ਦੀ, ਠੀਕ ਹੈ ਦੋਸਤੋ।
ਹਾਂਜੀ,
ਬਵੰਜਾ ਹਜ਼ਾਰ ਬਾਈ ਡਿਮਾਂਡ ਕਰਦਾ, ਵਿੱਚੋਂ ਮੌਕੇ ਦੇ ਉੱਤੇ ਜਦੋਂ ਤੁਸੀਂ ਬਾਈ ਨਾਲ ਗੱਲਬਾਤ ਕਰੋਗੇ ਤਾਂ ਲੈਸ ਕਰਕੇ ਬਾਈ ਦੇ ਦੂਗਾ ਤੁਹਾਨੂੰ ਝੋਟੀਆਂ ਇਹ, ਠੀਕ ਹੈ। ਵੈਸੇ ਝੋਟੀਆਂ ਇੱਥੇ ਤੁਹਾਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ ਗੀ, ਸਾਰੀਆਂ ਹੀ ਸਾਫ਼ ਸੁਥਰੀਆਂ ਹੋਣਗੀਆਂ। ਰੇਟ ਜਿਹੜਾ ਬਾਈ ਨੇ ਦੱਸਿਆ ਇਹਦੇ ਵਿੱਚੋਂ ਬਾਈ ਕਿੰਨਾ ਕੁ ਮਾਣ ਤਾਣ ਹੋ ਜਾਊਗਾ?
ਬਸ ਥੋੜਾ ਥੋੜਾ ਹੀ ਹੋਊਗਾ, ਬਾਹਲਾ ਨਹੀਂ ਹੋਣਾ ਵੀ ਬਸ ਇੰਨਾ ਕੀ ਲਾ ਲਓ ਬਸ।
ਅੱਛਾ, ਥੋੜਾ ਥੋੜਾ ਹੀ ਕਰਨਾ।
ਹਾਂ, ਥੋੜਾ ਥੋੜਾ ਬਈ ਆਇਆ ਆਪਣੇ ਰੇਟ ਜਾਇਜ਼ ਹੁੰਦੇ ਆ, ਚੀਜ਼ਾਂ ਨਾ ਵਾ ਚੰਗੀਆਂ।
ਹੂੰ
ਜੇ ਆਪਾਂ ਹੁਣ ਕਬਾੜ ਦੇ ਪੈਸੇ ਮੰਗੀਏ ਤਾਂ ਫੇਰ ਅਗਲਾ ਕਹਿੰਦਾ ਵੀ ਫੇਰ ਵੱਧ ਮੰਗੇ ਆ।
ਹੂੰ ਹੂੰ ਚਲੋ ਥੋੜਾ ਕਣਾ ਕਰਦੇ ਆ।
ਪਰ ਨਹੀਂ ਨਹੀਂ, ਐਂ ਤਾਂ ਕਰਾਂਗੇ, ਐਉਂ ਨਹੀਂ, ਉਹ ਤੁਹਾਡੀ ਵੀਡੀਓ ਤੇ ਆਪਾਂ ਮਾਨਤਾ ਹਰੇਕ ਗਾਹਕ ਦਾ।
ਹਾਂ।
ਹੁਣ ਤੁਸੀਂ ਵੇਖ ਲਓ ਵੀ ਤਿੰਨ ਚਾਰ ਵੀਡੀਓ ਬਣਾਤੀਆਂ ਤੇ ਆਪਾਂ ਮਾਲ ਸਾਰਾ ਨਵਾਂ ਹੀ ਹੁੰਦਾ ਹੈਗਾ।
ਹੂੰ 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 ਹਾਂ, ਇਹ ਤਾਂ ਹੈ।
ਤੇ ਜੇ ਆਪਾਂ ਮੰਨ ਕੇ ਚਲੋ ਰੇਟ ਜ਼ਿਆਦੇ ਕਰਾਂਗੇ, ਮਾਲ ਮਾੜਾ ਲਿਆਵਾਂਗੇ, ਫੇਰ ਖੜ ਜਾਂਦਾ ਹੈਗਾ।
ਹੂੰ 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 ਬਿਲਕੁਲ ਬਿਲਕੁਲ ਸਹੀ ਹੈ। ਸਾਫ ਸੁਥਰਾ ਮਾਲ ਛੇਤੀ ਵਿਕਦਾ ਤੇ ਗਾਂ ਸਾਂਭਣ ਵਾਲੇ ਨੂੰ ਵੀ ਫਾਇਦਾ ਹੋ ਜਾਂਦਾ।
ਹਾਂ, ਬਾਕੀ ਬਈ ਝੋਟੀਆਂ ਇਹ ਢਾਈ ਢਾਈ ਤਿੰਨ ਤਿੰਨ ਲੱਖ ਦੀਆਂ ਬੰਨੀਆਂ, ਮੰਨ ਕੇ ਚੱਲੋ ਥੋੜਾ ਥੋੜਾ ਟਾਈਮ ਸਾਂਭ ਕੇ, ਉਹ ਨਹੀਂ ਝੋਟੀਆਂ ਇਹ।
ਹੂੰ ਹੂੰ ਠੀਕ ਹੈ, ਠੀਕ ਹੈ। ਤੇ ਚਲੋ ਠੀਕ ਹੈ ਬਾਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।